ਤਾਂ ਇਹ ਤੋਂ ਬਾਅਦ ਆਈਏ ਆਪਾਂ ਅੱਗੇ ਵੱਲ ਨੂੰ ਚੱਲੀਏ ਮਿੰਟੂ ਜੀ। ਇੱਕ ਆਲੀਸ਼ਾਨ ਹੋਟਲ ਦੀ ਵੀਡੀਓ ਵਾਇਰਲ ਹੋਈ ਸੀ ਮਿੰਟੂ ਜੀ, ਕਹਿੰਦੇ ਸੀ ਕਿ ਇਹ ਇਹਦੇ ਮਾਲਕ ਨੇ ਜਿਹੜੇ ਉਹ ਰੁਲਦੂ ਸਿੰਘ ਕਿਸਾਨ ਆਗੂ ਨੇਗੇ ਮਾਨਸਾ ਵਾਲੇ। ਤਾਂ ਹੁਣ ਕਹਿੰਦੇ ਕਿ ਬਾਈ ਜਿਹੜਾ ਵੀਡੀਓ ਬਣਾਉਣ ਵਾਲਾ ਸੀਗਾ ਉਹਦੇ ਮਾਲਕਾਂ ਦਾ ਵੀ ਅੱਗੋਂ ਪਤਾ ਲੱਗ ਗਿਆ, ਕਹਿੰਦੇ ਕਿ ਬਈ ਇਹਦੇ ਮਾਲਕ ਕੌਣ ਨੇਗੇ। ਇਹ ਕੀ ਕਹਾਣੀ ਬੀਤ ਗਈ?
ਉਹ ਫਰਦਾਂ ਲੱਭਦਾ ਫਿਰਦਾ ਸੀਗਾ, ਹੁਣ ਪੁਲਿਸ ਉਹਨੂੰ ਲੱਭਦੀ ਫਿਰਦੀ ਆ ਵੀ ਆ ਜਾ ਤੇਰਾ ਹਿਸਾਬ ਕਿਤਾਬ ਕਰੀਏ, ਹੈਂ ਤੂੰ ਕਿੱਡਾ ਬਈ ਲੋੜਾ ਮਾਰਿਆ।
ਜੀ ਜੀ।
ਰੁਲਦੂ ਮਾਨਸੇ ਵਾਲਾ ਤੇ ਉਹ ਤੇ ਆਪਦੀਆਂ ਜਮ੍ਹਾਂਬੰਦੀਆਂ ਕਢਾਉਂਦਾ ਫਿਰਦਾ ਵੀ ਕਿਤੇ ਹੋਟਲ ਹਾਟਲ ਕੋਈ ਸੱਚੀਓ ਕਿਤੇ ਕੋਈ ਮੇਰੇ ਨਾਂ ਤੇ ਤੇ ਨਹੀਂ ਚੜਾ ਗਿਆ।
ਜੀ।
ਬਾਅਦ ਚ ਸ਼ਿਕਾਇਤ ਕੀਤੀ ਐਸ ਐਸ ਪੀ ਨਾਨਕ ਸਿੰਘ, ਉਹਨਾਂ ਨੇ ਬਈ ਖਿੱਚਿਆ ਕੰਮ। ਜਦੋਂ ਖਿੱਚਿਆ ਕੰਮ ਪਤਾ ਲੱਗਾ ਕਿ ਜਿਹੜਾ ਜਾ ਕੇ ਉੱਥੇ ਕਹਿ ਰਿਹਾ ਸੀ ਪੰਜਾਬੀਓ ਵੇਖ ਲਓ, ਉਹ ਬੰਦਾ ਨਾ ਬੋਲ ਹੀ ਇਸ ਤਰ੍ਹਾਂ ਰਿਹਾ ਸੀ ਜਿਵੇਂ ਬਹੁਤ ਵੱਡਾ ਕੋਈ ਨਾਟਕਬਾਜ਼ ਹੁੰਦਾ। ਇਹ ਫਰੇਬੀ ਲੋਕ ਹੁੰਦੇ ਆ। ਜਦੋਂ ਕੋਈ ਆਂਦੇ ਆ ਨਾ ਬੰਦਾ, ਮਾਨ ਸਾਹਿਬ ਇੱਕ ਬੜੀ ਕੰਮ ਦੀ ਗੱਲ ਕਿਸੇ ਨੇ ਮੈਨੂੰ ਦੱਸੀ, ਕਹਿੰਦੇ ਬੰਦਾ ਉਹ ਨਹੀਂ ਜਿਹੜਾ ਬੰਦਾ ਦਿਖਾਈ ਦਿੰਦਾ, ਅਸਲ 'ਚ ਬੰਦਾ ਬੰਦੇ ਦੀ ਜ਼ੁਬਾਨ ਦੇ ਪਿੱਛੇ ਲੁਕਿਆ ਹੁੰਦਾ।
ਜੀ,
ਜਿਵੇਂ ਹੀ ਉਹ ਬੋਲਣਾ ਸਟਾਰਟ ਕਰਦਾ ਨਾ, ਅਸਲ ਬੰਦਾ ਤਦ ਪ੍ਰਗਟ ਹੁੰਦਾ ਹੈ ਤਾਂ ਗੱਲ ਇਹ ਆ ਕਿ ਉਹ ਜੇ ਤੁਸੀਂ ਬੋਲਾਂ ਤੋਂ, ਹਾਵ ਭਾਵ ਤੋਂ ਬੰਦੇ ਦਾ ਅੰਦਾਜ਼ਾ ਲਾਉਣਾ ਚਾਹੋ, ਥੋੜਾ ਜਿਹਾ ਕਹਿ ਲਓ ਕਿ ਇਹ ਇਹ ਤੁਹਾਨੂੰ ਵੱਲ ਵੀ ਹੋਣਾ ਚਾਹੀਦਾ, ਤਾਂ ਸਹਿਜੇ ਅੰਦਾਜ਼ਾ ਹੋ ਜਾਂਦਾ ਕਿ ਹਜ਼ੂਰ ਇਹ ਕੀ ਚੱਲ ਰਿਹਾ ਹੈ।
ਜੀ।
ਤਾਂ ਇਹਦੇ ਵਿੱਚ ਹੁਣ ਜਿਸ ਤਰ੍ਹਾਂ ਦਾ ਮਾਹੌਲ ਆ ਕਿ Ruldu Singh Mansa ਇਹ ਕਹਿੰਦੇ ਆ ਕਿ ਬਈ ਮੇਰੀ ਤੇ ਬਦਨਾਮੀ ਹੋ ਗਈ, ਔਰ ਜਿਹੜੀ ਉਹ ਵੀਡੀਓ ਲੱਗਦੀ ਇਸ ਤਰ੍ਹਾਂ ਸੀਗੀ ਕਿ ਇਹ ਵੀਡੀਓ ਜਿਹੜੀ ਆ ਉਹ ਇੱਕ ਖਾਸ ਮਕਸਦ ਦੇ ਨਾਲ ਕੋਈ ਸ਼ੂਟ ਕਰ ਰਿਹਾ, ਕਿਉਂਕਿ ਕੋਈ ਉਹਦੇ 'ਚ ਇਹ ਨਹੀਂ ਹੈ ਕਿ ਕਿਸੇ ਨੇ ਉੱਥੇ ਬਿਆਨ ਦਿੱਤਾ ਹੋਵੇ ਕੈਮਰੇ ਤੇ ਆ ਕੇ ਕਿ ਹਾਂ ਮੈਂ ਵੀਰੇ ਠੇਕੇ ਤੇ ਲੈ ਕੇ ਚਲਾ ਰਿਹਾ ਵਾਂ, ਕੋਈ ਕਹਿ ਰਿਹਾ ਹੋਵੇ ਕਿ ਮੈਂ ਇਹਦੀ ਰਜਿਸਟਰੀ ਕਰਾਈ ਆ ਵਗੈਰਾ ਵਗੈਰਾ, ਕੁਛ ਨਹੀਂ, ਸਿੱਧਾ ਲੋਕੇਸ਼ਨ। ਅੱਛਾ, ਇੱਕ ਸੰਗੀਤਕਾਰ ਹੈ ਸਾਡੇ ਦੋਸਤ, ਉਹਨਾਂ ਨੇ ਉਹਦੀ ਫੋਟੋ ਪਾਈ, ਕਹਿੰਦੇ ਨੈਕਸਟ ਗੀਤ ਇਸ ਲੋਕੇਸ਼ਨ ਤੇ ਸ਼ੂਟ ਕਰਨਾ। ਮੈਂ ਕਿਹਾ ਲਓ, ਕ੍ਰੀਏਟਿਵ ਮਾਈਂਡ ਜਿਹੜਾ ਹੈ ਦੇਖ ਲਓ ਉਹਨਾਂ ਨੇ ਵੀ ਆਲੀ ਵੀ ਇਹਦੇ ਤੇ ਭੰਗੜਾ ਭੰਗੜੇ ਵਾਲਾ Song ਬਣਾਉਂਗਾ।
ਜੀ।
ਸਾਡੇ ਮਿੱਤਰ ਨੇ ਬਹੁਤ ਅਜ਼ੀਜ਼, ਤਾਂ ਮੇਰੇ ਖਿਆਲ ਦੇ ਨਾਲ ਉਹਨਾਂ ਨੇ ਬਣਾ ਵੀ ਦੇਣਾ। ਤਾਂ ਇਹ ਆ ਕਿ Ruldu Singh Mansa ਦੀ ਸ਼ਿਕਾਇਤ ਤੋਂ ਬਾਅਦ ਜਦੋਂ ਜਾਂਚ ਪੜਤਾਲ ਕੀਤੀ, ਉਹ ਨਿਕਲਿਆ I T cell Bhajpa ਵਾਲਾ।
ਓਹੋ,
ਠੀਕ ਹੈ ਜੀ। ਹੁਣ ਪੁਲਿਸ ਲੱਭਦੀ ਫਿਰਦੀ ਹੈ ਕਿ ਹਾਂਜੀ।
ਗੰਢੇ ਗਾਲ ਤੇ ਸਾਰੇ ਇਹਨਾਂ ਦੇ। ਜੀ
ਤਾਂ ਇਹ ਦੇਖ ਲਓ ਕਿਸ ਤਰ੍ਹਾਂ ਦੀਆਂ ਘਟੀਆ ਕਰਤੂਤਾਂ ਕਰਦੇ ਫਿਰਦੇ ਆ। ਯਾਰ ਤੁਸੀਂ ਜੈਨੂਅਨ ਉਹਦੇ ਕਾਗਜ਼ ਕੱਢੋ, ਜੋ ਜੋ ਉਹਨੇ ਜਥੇਬੰਦੀ ਚੋਂ ਕੁਝ ਬਣਾਇਆ ਉਹਦੇ ਤੁਹਾਡੇ ਕੋਲ ਤੇ ਸਾਰੀਆਂ ਏਜੰਸੀਆਂ ਹੈਗੀਆਂ ਨੇ। ਤੁਸੀਂ ਤੇ ਮਤਲਬ ਕਿ ਤੁਰੀ ਜਾਂਦੀ ਕੀੜੀ ਦੀ ਵੀ ਕੁੰਡਲੀ ਬਣਾ ਲਓ ਕਿ ਇਹਦੇ ਕੋਲ ਕਿੰਨੇ ਅੰਡੇ ਆ, ਕਿੰਨਾ ਇਹਦੇ ਕੋਲ ਚੋਗਾ, ਕੀ ਹਿਸਾਬ ਕਿਤਾਬ ਆ, ਕਿਹੜੀ ਅੱਜ ਕੱਲ੍ਹ ਖੁੱਡ 'ਚ ਰਹਿੰਦੀ ਆ। ਤਾਂ ਫਿਰ ਐਵੇਂ ਝੂਠ ਕਪਟ, ਇਹ ਛਲ ਕਰਨ। ਹਾਂ, ਸਿੱਧਾ ਜੋ ਕਿਸਾਨ ਆਗੂ ਤੁਹਾਨੂੰ ਮੋਹਰੇ ਲਾ ਕੇ ਉੱਥੇ ਆਏ ਨੇ, ਇਹ ਪੂਰਾ ਕਹਿ ਲਓ ਕਿ ਇਹ ਜਿੱਦਾਂ ਕਹਿ ਲਈਏ ਨਾ ਕਿ ਪੰਜੀ ਦਾ ਭੌਣ ਵਿਖਾ ਕੇ ਆਏ ਨੇ, ਤੁਸੀਂ ਉਹਨਾਂ ਦੀਆਂ ਜੈਨੂਅਨ ਫਾਈਲਾਂ ਕੱਢੋ ਨਾ। ਜੇ ਉਹਨਾਂ ਨੇ ਕੁਝ ਗੜਬੜ ਕੀਤੀ ਆ, ਫੰਡ ਖਾਧੇ ਆ, ਜੋ ਵੀ ਹੈਗਾ, ਤੇ ਜਿੱਥੇ ਜਿੱਥੇ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ, ਸ਼ੋਅ ਕਰੋ, ਫੜੋ ਉਹਨਾਂ ਨੂੰ। ਪਰ ਗੱਲ ਇਹ ਹੈ ਕਿ ਤੁਰਿਆ ਜਾਂਦਾ ਕੋਈ ਬੰਦਾ, ਹੁਣ ਮੰਨ ਲਓ ਇੱਥੇ ਜੇ ਕੋਈ ਇੱਥੇ ਖੜ੍ਹ ਕੇ ਆਪਾਂ ਜਿੱਥੇ ਕੰਮ ਕਰਦੇ ਆ, ਸ਼ਾਨਦਾਰ ਬਿਲਡਿੰਗ ਆ, ਕੋਈ ਤਗੜਾ ਕੋਈ ਪ੍ਰੋਜੈਕਟ ਹੈ, ਉਹ ਸ਼ੂਟ ਕਰਕੇ ਕਹਦੇ ਕਿ ਇਹ ਤੇ ਜਸਪਾਲ ਮਾਨ ਦੀ ਹੈ, ਤਾਂ ਕੀ ਤੁਹਾਡੇ ਨਾਮ ਰਜਿਸਟਰੀ ਹੋ ਜਾਏਗੀ?
ਬੰਦਾ ਲੱਭ ਕੇ thank you ਕਰਿਆ, ਹੋਰ ਕੀ ਹੈ ਜੀ।
ਅੱਛਾ, ਗੱਲ ਇਹ ਹੈ ਗੱਲ ਇਹ ਹੈ ਕਿ ਸਾਡੇ ਲੋਕ ਇਹੋ ਜਿਹੀਆਂ ਚੀਜ਼ਾਂ ਲੱਭਦੇ ਆ, ਫਿਰ ਸ਼ੇਅਰਿੰਗ ਸ਼ੇਅਰਿੰਗ ਸ਼ੇਅਰਿੰਗ, ਕਿਉਂਕਿ ਆਪੋਜ਼ਿਟ ਅੱਜ ਕੱਲ੍ਹ ਧਿਰਾਂ ਧਿਰਾਂ ਨੇ ਧਿਰਾਂ ਨੇ ਆਪਾਂ ਨੂੰ, ਮਤਲਬ ਕਿ ਕੋਈ ਚਾਰ ਬੰਦੇ ਜੇ ਪਸੰਦ ਕਰਦੇ ਆ, ਅੱਠ ਬੰਦੇ ਨਾ ਪਸੰਦ ਕਰਦੇ ਆ। ਆਪਣੇ ਨਾਲ ਜੁੜੀ ਕੋਈ ਚੀਜ਼ ਕੋਈ ਉੱਡ ਗਈ ਜਾਂ ਸੱਚੀ ਉਹ ਕਈ ਵਾਰ ਬੰਦੇ ਦੀ ਗਲਤੀ ਹੋ ਜਾਂਦੀ ਹੈ, ਤਾਂ ਉਹ ਇੰਤਜ਼ਾਰ ਕਰ ਰਹੇ ਹੁੰਦੇ, ਉਹ ਤੁਹਾਨੂੰ ਮਸਲ ਕੇ ਰੱਖ ਦਿੰਦੇ ਆ। ਫਿਰ ਉਹ ਤੁਹਾਡੀ ਝੂਠੀ ਉੱਡੀ ਗੱਲ ਨੂੰ ਵੀ ਸੱਚ ਦੀ ਤਰ੍ਹਾਂ ਫੈਲਾ ਕੇ ਜਚਾਉਣਾ ਚਾਹੁੰਦੇ ਆ। ਤਾਂ ਬਹੁਤ ਘਟੀਆ ਹਰਕਤ ਕੀਤੀ ਹੈ ਇਸ ਸੰਘੀ ਨੇ। ਬੰਦੇ ਦਾ ਪੁੱਤ ਹੁੰਦਾ ਤੇ ਚੰਗੀ ਤਰ੍ਹਾਂ ਕਹਿ ਲਓ ਕਿ ਆਪਦੇ ਕਾਗਜ਼ ਕਢਾਉਂਦਾ, ਸਾਰਾ ਕੁਝ ਕਰਦਾ, ਲੋਕਾਂ 'ਚ ਰੱਖਦਾ, I T cell ਦਾ ਕੰਮ ਹੀ ਆ। ਪਰ ਇਹ ਤੁਸੀਂ ਵੀ ਦੇਖੋ ਪੰਜਾਬ 'ਚ ਵੀ ਗਾਂਹ ਇਹ ਇਸੇ ਤਰ੍ਹਾਂ ਹੀ ਮੇਲਾ ਮਜਮਾ ਜਿਹੜਾ ਉਹ ਲੱਗਣਾ।
ਜੀ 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 ਕ੍ਰਿਕਟ ਲਵਰ ਜੀ, ਆਪਾਂ ਗੱਲ ਕੀਤੀ ਹੋਈ ਹੈ ਇੱਕ ਨਾਮ ਦੇ ਦੋ ਉਮੀਦਵਾਰਾਂ ਦੀ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਅੱਜ ਵੀ ਗੱਲ ਕੀਤੀ ਹੈ। ਪਲੀਜ਼ ਤੁਸੀਂ ਬਾਰ-ਬਾਰ ਕਮੈਂਟ ਨਾ ਕਰੋ। ਬਾਕੀ ਤੁਸੀਂ ਪੁਰਾਣਾ ਐਪੀਸੋਡ ਸੁਣ ਕੇ ਦੇਖੋਗੇ, ਤੁਹਾਨੂੰ ਸਾਰੀ ਕਹਾਣੀ ਜਿਹੜੀ ਸਮਝ ਆ ਜਾਊ, ਕਿਉਂਕਿ ਜਦੋਂ ਬਾਰ-ਬਾਰ ਕਮੈਂਟ ਕਰਦੇ ਹੋ ਨਾ, ਦੂਜੇ ਵੀ ਡਿਸਟਰਬ ਹੋ ਜਾਂਦੇ ਤੇ
ਤੁਸੀਂ ਹਾਂਜੀ ਹਾਂਜੀ, ਉਹ ਸੁਣ ਕੇ ਐ ਬੱਲਾ ਨਾ ਘੁਮਾਈ ਜਾਓ ਵਰਿੰਦਰ ਸਹਿਵਾਗ ਵਾਂਗੂ ਲਗਾਤਾਰ ਕਮੈਂਟਾਂ ਵਾਲਾ।
ਜੀ।
ਅਸੀਂ ਕੱਲ੍ਹ ਵੀ ਗੱਲ ਕੀਤੀ, ਅੱਜ ਵੀ ਕਰ ਦਿੱਤੀ।
ਅੱਜ ਵੀ ਗੱਲ ਕੀਤੀ ਹੈ, ਤੁਸੀਂ ਸੁਣੋਗੇ ਤੁਹਾਨੂੰ ਸਾਰੀ ਚੀਜ਼ਾਂ ਸਾਫ਼ ਹੋ ਜਾਣਗੀਆਂ। ਪਹਿਲਾਂ ਤੋਂ ਹੀ ਕੰਮ ਚੱਲਦਾ ਆ ਰਿਹਾ ਜੀ।